ਹਜੂਰ ਦੇ ਚਰਨਾਂ ਤੇ ਮੱਥਾ ਰੱਖਿਆ, ਬੇਨਤੀ ਕੀਤੀ, ਗਰੀਬ ਨਵਾਜ, ਅਜੇ ਤਾਂ ਪੁੱਤਰ ਵੀ ਬਹੁਤ ਛੋਟਾ ਏ। ਚਾਰ ਚੁਫੇਰੇ ਮਹਾਰਾਜ ਸ਼ਰੀਕ ਵੀ ਦੁਸ਼ਮਣ ਹਨ, ਕੋਈ ਆਪਣਾ ਨਹੀਂ। ਹਜੂਰ, ਸਾਨੂੰ ਕਿਹਦੇ ਆਸਰੇ ਛੱਡ ਚੱਲੇ ਹੋ? ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸੀਸ ਤੇ ਹੱਥ ਫੇਰਦਿਆਂ ਹੋਇਆਂ ਕਿਹਾ ਸੀ, ਗੰਗਾ, ਜਿਸ ਆਪਣੇ ਪੁੱਤਰ ਨੂੰ ਤੁਸੀਂ ਛੋਟਾ ਸਮਝ ਰਹੇ ਹੋ ਨਾ, ਏਡਾ ਵੱਡਾ ਮਹਾਬਲੀ ਸੂਰਬੀਰ ਯੋਧਾ ਹੋਵੇਗਾ ਕਿ ਇਸ ਮੁਗਲ ਸਲਤਨਤ ਦਾ ਸੰਘ ਸੁੱਕ ਜਾਏਗਾ ਇਹਦੀ ਵੀਰਤਾ ਦੇ ਅੱਗੇ। ਕੋਈ ਜੁਰਤ ਨਹੀਂ ਕਰ ਸਕੇਗਾ ਇਹਨਾਂ ਦੇ ਸਾਹਮਣੇ ਖਲੋਣ ਦੀ। ਵੱਡੇ ਵੱਡੇ ਸੂਰਬੀਰਾਂ ਦੀਆਂ ਤਲਵਾਰਾਂ ਮਿਆਨਾਂ ਦੇ ਵਿੱਚ ਹੀ ਰਹਿ ਜਾਇਆ ਕਰਨਗੀਆਂ, ਬਾਹਰ ਨਹੀਂ ਨਿਕਲ ਸਕਣਗੀਆਂ। ਐਡੇ ਪ੍ਰਤਾਪੀ ਹੋਣਗੇ, ਇਹਨਾਂ ਦੇ ਪ੍ਰਤਾਪ ਦੀ ਧਾਂਗ ਜੰਮ ਜਾਵੇਗੀ। ਜ਼ਾਲਮ ਇਹਨਾਂ ਦਾ ਨਾਮ ਲੈ ਕਰਕੇ ਕੰਬ ਉੱਠਣ।